ਦੋਸਤੋ, ਸਾਡੇ ਪਿੰਡ ਇੱਕ ਕੁਤਰੂ ਹੈ, ਬੜਾ ਪਰੇਸ਼ਾਨ ਰਹਿੰਦਾ ਵਿਚਾਰਾ। ਉਹਦੀ ਘਰ ਵਾਲੀ ਉਹਦੇ ਨਾਲ ਲੜਦੀ ਬਹੁਤ ਰਹਿੰਦੀ ਆ। ਕੱਲ ਜਦੋਂ ਮੈਂ ਉਹਨਾਂ ਦੇ ਘਰ ਵੱਲੋਂ ਲੰਘੀ ਜਾਂਦਾ ਸੀ ਤਾਂ ਉਹਨਾਂ ਦੇ ਘਰ ਵੱਲੋਂ ਆਵਾਜ਼ਾਂ ਆਈ ਜਾਂਦੀਆਂ ਸੀ, ਪਤਾ ਨਹੀਂ ਕੌਣ ਕਿਹਨੂੰ ਕੁੱਟ ਰਿਹਾ ਸੀ, ਪਰ ਲੜਾਈ ਬਹੁਤ ਹੋ ਰਹੀ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੱਕੀ ਹੰਡਿਆਏ ਵਾਲਾ ਤੇ ਤੁਸੀਂ ਦੇਖ ਰਹੇ ਹੋ rangle Punjabi. ਦੋਸਤੋ, ਕੁਤਰੂ ਘਰ ਵਾਲੀ ਤੋਂ ਅੱਕਿਆ ਹੋਇਆ ਪਹੁੰਚ ਗਿਆ ਬਾਬਾ ਜੀ ਕੋਲੇ। ਸਾਡੇ ਪਿੰਡ ਇੱਕ ਬਹੁਤ ਪਹੁੰਚੇ ਹੋਏ ਬਾਬਾ ਜੀ ਨੇ, ਦੂਰੋਂ ਦੂਰੋਂ ਲੋਕ ਉਹਨਾਂ ਕੋਲੇ ਪੁੱਛਾ ਲੈਣ ਆਉਂਦੇ ਨੇ। ਕੁਤਰੂ ਉਹਨਾਂ ਕੋਲੇ ਪਹੁੰਚਿਆ। ਕੁਤਰੂ ਜਾ ਕੇ ਕਹਿੰਦਾ, ਬਾਬਾ ਜੀ ਮੈਂ ਤਾਂ ਬਾਹਲਾ ਔਖਾ ਬਾਬਾ ਜੀ, ਮੇਰਾ ਹੱਲ ਕਰੋ ਕੋਈ, ਕਈ ਸਾਲ ਹੋ ਗਏ ਘਰ ਵਾਲੀ ਤੋਂ ਛਿੱਤਰ ਖਾਂਦੇ ਨੂੰ, ਬਚਾ ਲਓ ਮੈਨੂੰ ਬਾਬਾ ਜੀ। ਬਾਬਾ ਜੀ ਕਹਿੰਦੇ, ਕੋਈ ਗੱਲ ਨਹੀਂ ਬੱਚਾ, ਤੂੰ ਚਿੰਤਾ ਨਾ ਕਰ, ਤੇਰਾ ਕਰਾਂਗੇ ਹੱਲ। ਤੂੰ ਆ ਤਵੀਤ ਲੈ ਜਾ, ਤਵੀਤ ਸੁੱਤੀ ਪਈ ਦੇ ਆਪਦੇ ਘਰ ਵਾਲੀ ਦੀ ਬਾਂਹ ਤੇ ਬੰਨ੍ਹ ਦੀਂ, ਬਸ ਫਿਰ ਦੇਖੀ ਕਿਵੇਂ ਤੇਰੇ ਅੱਗੇ ਪਿੱਛੇ ਪਾਣੀ ਭਰਦੀ ਫਿਰੂ, ਹਾਂ ਜੀ ਹਾਂ ਜੀ ਕਰਦੀ ਫਿਰੂ, ਤੇਰੇ ਅੱਗੇ ਪਿੱਛੇ ਤੇਰੇ ਨਾਲ ਪੂਰੀ ਬੰਨ ਲੱਗ ਜੂ ਉਹਦੀ, ਜਮਾਂ ਕਦੇ ਕਲੇਸ਼ ਨਹੀਂ ਹੋਣਾ। ਤਿੰਨ ਚਾਰ ਦਿਨਾਂ ਬਾਅਦ ਕੋਤਰੂ ਫੇਰ ਆ ਗਿਆ, ਕਹਿੰਦਾ ਬਾਬਾ ਜੀ ਬਚਾ ਲਓ ਮੈਨੂੰ ਬਾਬਾ ਜੀ, ਮੈਂ ਤਾਂ ਬਾਹਲਾ ਔਖਾ ਬਾਬਾ ਜੀ, ਛਿੱਤਰ ਖਾ ਖਾ ਕੇ ਅੱਕਿਆ ਪਿਆ ਬਾਬਾ ਜੀ, ਮੇਰੇ ਤਾਂ ਢੂਕਣਾ ਵੀ ਦੁਖੀ ਜਾਂਦਾ, ਬਚਾ ਲਓ ਬਾਬਾ ਜੀ। ਬਾਬਾ ਜੀ ਕਹਿੰਦੇ, ਕੀ ਗੱਲ ਹੋ ਗਈ ਬੱਚਾ ਕੋਤਰੂ, ਮੈਂ ਤੈਨੂੰ ਜਿਹੜਾ ਤਵੀਤ ਦਿੱਤਾ ਸੀ ਤੂੰ ਉਹ ਬੰਨਿਆ ਨਹੀਂ, ਉਹਨੇ ਕੰਮ ਨਹੀਂ ਕੀਤਾ? ਕੋਤਰੂ ਕਹਿੰਦਾ, ਬਾਬਾ ਜੀ ਉਹ ਮੈਂ ਤਵੀਤ ਬੰਨਤਾ ਸੀ, ਪਰ ਮੇਰੀ ਘਰ ਵਾਲੀ ਨੂੰ ਪਤਾ ਲੱਗ ਗਿਆ ਵੀ ਮੈਂ ਉਹਦੇ ਤਵੀਤ ਬੰਨਿਆ ਹੋਇਆ, ਉਹਨੇ ਚੱਕ ਕੇ ਤਵੀਤ ਗੁਆਂਢੀਆਂ ਦੀ ਕੁੱਤੀ ਨੂੰ ਬੰਨਤਾ। ਉਹ ਕੁੱਤੀ ਮੇਰੇ ਅੱਗੇ ਪਿੱਛੇ ਤੁਰੀ ਫਿਰਦੀ ਰਹਿੰਦੀ ਆ ਜੀ, ਜਿੱਥੇ ਵੀ ਜਾਂਦਾ ਉਹ ਕੁੱਤੀ ਮੇਰੇ ਪਿੱਛੇ ਪਿੱਛੇ ਰਹਿੰਦੀ ਆ। ਮੈਂ ਤਾਂ ਬਹੁਤ ਪਰੇਸ਼ਾਨ ਆ ਜੀ, ਘਰ ਵਾਲੀ ਨੇ ਕੀ ਮੇਰੇ ਆਖੇ ਲੱਗਣਾ ਸੀ, ਕੁੱਤੀ ਆਖੇ ਲੱਗਣ ਲੱਗ ਗਈ ਤੇ ਘਰ ਵਾਲੀ ਮੈਨੂੰ ਕੁੱਟਦੀ ਆ, ਉਵੇਂ ਸਾਰੇ ਘਰ ਦੇ ਕੰਮ ਕਰਾਉਂਦੀ ਆ, ਭਾਂਡੇ ਧਵਾਉਂਦੀ ਆ, ਪੋਚੇ ਲਵਾਉਂਦੀ ਆ। ਬਹੁਤ ਔਖਾ ਬਾਬਾ ਜੀ, ਮੇਰਾ ਕੋਈ ਹੱਲ ਕਰ ਦਿਓ ਬਾਬਾ ਜੀ। ਬਾਬਾ ਕਹਿੰਦਾ, ਕੋਈ ਗੱਲ ਨਹੀਂ ਬੱਚਾ, ਤੇਰਾ ਕਰਦੇ ਆ ਹੱਲ, ਤੂੰ ਕਿਉਂ ਘਬਰਾਉਣਾ। ਬਾਬੇ ਨੇ ਫਿਰ ਕੋਤਰੂ ਨੂੰ ਸਕੀਮ ਦਿੱਤੀ। ਬਾਬਾ ਕਹਿੰਦਾ, ਐਂ ਕਰ ਕੋਤਰੂ, ਤੂੰ ਆਪਦੇ ਘਰ ਵਾਲੀ ਵਾਸਤੇ ਫਲ ਫਰੂਟ ਲੈ ਕੇ ਜਾਇਆ ਕਰ ਖਾਣ ਵਾਸਤੇ, ਕੋਈ ਹੋਰ ਉਹਦੇ ਮਨਪਸੰਦ ਚੀਜ਼ ਲੈ ਕੇ ਜਾਇਆ ਕਰ ਜਿਹੜੀ ਉਹਨੂੰ ਵਧੀਆ ਲੱਗੇ, ਖਵਾਇਆ ਪਿਆਇਆ ਕਰ ਖੂਬ, ਖੁਸ਼ ਰਹੂਗੀ ਤੇਰੇ ਤੇ। ਤਿੰਨ ਚਾਰ ਦਿਨਾਂ ਬਾਅਦ ਕੋਤਰੂ ਫੇਰ ਆ ਗਿਆ, ਕਹਿੰਦਾ ਬਾਬਾ ਜੀ ਬਚਾ ਲਓ, ਮੇਰੇ ਤਾਂ ਬਹੁਤ ਪਰੇਡ ਹੋਈ ਅੱਜ, ਮੈਨੂੰ ਬਚਾ ਲਓ ਬਾਬਾ ਜੀ ਬਚਾ ਲਓ। ਬਾਬਾ ਕਹਿੰਦਾ, ਕੀ ਗੱਲ ਹੋ ਗਈ ਕੋਤਰੂ, ਤੈਨੂੰ ਜਿਹੜੀ ਸਕੀਮ ਦਿੱਤੀ ਸੀ ਉਹ ਕੰਮ ਨਹੀਂ ਕੀਤੀ? ਕੋਤਰੂ ਕਹਿੰਦਾ, ਬਾਬਾ ਜੀ ਮੈਂ ਤਾਂ ਖਵਾ ਪਿਆ ਕੇ ਅੱਕਿਆ ਪਿਆ, ਮੇਰੀ ਸਾਰੀ ਜੇਬ ਖਾਲੀ ਹੋ ਗਈ। ਉਹਨੇ ਮੈਨੂੰ ਆਖਿਆ, ਕਹਿੰਦੀ ਪਨੀਰ ਵਾਲੇ ਕੁਲਚੇ ਲਿਆ। ਉਹ ਮੈਂ ਬਾਜ਼ਾਰ 'ਚ ਗਿਆ, ਉੱਥੇ ਲਿਖਿਆ ਸੀ ਰੇਹੜੀ ਤੇ ਮੱਖਣ ਪਨੀਰ ਵਾਲੇ ਕੁਲਚੇ। ਹੁਣ ਮੈਨੂੰ ਕੀ ਪਤਾ ਸੀ ਉਹ ਨਿਰੇ ਪਨੀਰ ਦੇ ਭਾਲਦੀ ਆ। ਕਹਿੰਦੀ ਇਹ ਤਾਂ ਆਲੂਆਂ ਦੇ ਉੱਤੇ ਪਨੀਰ ਭੁੱਕਿਆ, ਮੈਨੂੰ ਨਿਰੇ ਪਨੀਰ ਵਾਲੇ ਕੁਲਚੇ ਲਿਆ ਕੇ ਖਵਾ। ਬਾਬਾ ਜੀ ਮੈਂ ਇੰਨਾ ਹੀ ਕਿਹਾ, ਮੈਂ ਕਿਹਾ ਮੇਰੇ ਤਾਂ ਭਗਵਾਨ ਨੇ ਸਾਰੀ ਤਨਖਾਹ ਮੁੱਕ ਗਈ, ਹੁਣ ਤਾਂ ਵਕਤ ਦੇ ਅਗਲੀ ਤਨਖਾਹ ਤੇ ਖਵਾ ਦੂ। ਪੈ ਗਈ ਬੇਲਣਾ ਲੈ ਕੇ ਪਿੱਛੇ ਬਾਬਾ ਜੀ ਬਹੁਤ ਕੁੱਟਿਆ ਮੈਨੂੰ, ਬਚਾ ਲਓ ਬਾਬਾ ਜੀ ਬਚਾ ਲਓ। ਬਾਬਾ ਕਹਿੰਦਾ, ਭਾਈ ਤੇਰਾ ਕੰਮ ਬਹੁਤ ਉਲਝਿਆ ਹੋਇਆ, ਤੂੰ ਐਂ ਕਰ, ਹੋ ਪਰਲੇ ਚੌਂਕ ਤੇ ਜਾ ਕੇ ਨਾ ਮੇਰੇ ਵਾਂਗੂ ਬੋਰੀ ਵਿਛਾ ਕੇ ਬਹਿ ਜਾ। ਕੁਤਰੂ ਕਹਿੰਦਾ, ਕਿਉਂ ਬਾਬਾ ਜੀ? ਬਾਬਾ ਕਹਿੰਦਾ, ਬੱਚਾ, ਮੇਰੇ ਵੀ ਤੇਰੇ ਵਾਲੇ ਹਾਲਾਤ ਹੀ ਸੀ, ਮੇਰੇ ਘਰ ਵਾਲੀ ਵੀ ਮੈਨੂੰ ਬਹੁਤ ਕੁੱਟਦੀ ਸੀ, ਅੱਕਿਆ ਹੋਇਆ ਮੈਂ ਬਾਬਾ ਬਣ ਗਿਆ, ਤੈਨੂੰ ਵੀ ਬਾਬਾ ਬਣਨਾ ਪੈਣਾ, ਤੇਰੇ ਘਰ ਵਾਲੀ ਨਹੀਂ ਸੁਧਰਦੀ।